ਪੰਜਾਬੀ ਆਪਣੇ ਚੰਗੇ ਭਵਿੱਖ ਦੇ ਲਈ ਅਕਸਰ ਹੀ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਉੱਥੇ ਜਾ ਕੇ ਪੰਜਾਬੀ ਜਦੋਂ ਸੈਟਲ ਹੋ ਜਾਂਦੇ ਨੇ ਤਾਂ ਉਹ ਆਪਦਾ ਜਿਹੜਾ ਕਿ ਪਿੱਛੇ ਹੈ ਉਹ ਜ਼ਰੂਰ ਸਵਾਰਦੇ ਨੇ। ਤਾਂ ਅਜਿਹਾ ਇੱਕ ਕੇਸ ਆ ਹੋਰ ਸਾਹਮਣੇ ਆਇਆ, ਜੋ ਪਿਛਲੇ ਲੰਬੇ ਸਮੇਂ ਤੋਂ ਪੈਰਿਸ ਦੇ ਵਿੱਚ ਆਪਣਾ ਕਾਰੋਬਾਰ ਕਰਦੇ ਨੇ, ਬਿਜ਼ਨਸ ਕਰਦੇ ਨੇ, ਪਰ ਉਸ ਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਆਪਦੇ ਘਰਦਿਆਂ ਨੂੰ ਟਾਈਮ ਟੂ ਟਾਈਮ ਪੈਸੇ ਅਤੇ ਹੋਰ ਲੋੜੀਂਦਾ ਸਮਾਨ ਉਹ ਭੇਜਦੇ ਰਹਿੰਦੇ ਨੇ, ਪਰ ਅਚਾਨਕ ਉਹ ਸੁਸਾਈਡ ਕਰ ਲੈਂਦੇ ਨੇ। ਇੱਕ ਵੀਡੀਓ ਲਾਈਵ ਸੁਸਾਈਡ ਕੀਤਾ ਜਾਂਦਾ ਉਹਨਾਂ ਵੱਲੋਂ। ਪੂਰਾ ਮਾਮਲਾ ਕੀ ਨੇ, ਮੇਰੇ ਨਾਲ ਐਡਵੋਕੇਟ ਸੁਨੀਲ ਮੱਲਾ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕੀ ਪੂਰਾ ਮਾਮਲਾ ਕੀ ਹੈ? ਇੱਕ ਲਾਈਵ ਵੀਡੀਓ ਸਾਹਮਣੇ ਆ ਰਹੀ ਹੈ ਸੁਸਾਈਡ ਕਰਨ ਦੀ।
ਜੀ, ਇਸ ਤਰ੍ਹਾਂ ਹੈ ਕਿ ਮਿਸਟਰ ਗੁਰਮੀਤ ਸਿੰਘ ਉਰਫ ਗੋਲਡੀ, ਇਹ ਉੱਨੀ ਸੌ ਪਚਾਨਵੇਂ ਚ ਇੰਡੀਆ ਚ ਬੋਰਨ ਹੋਏ ਸੀ। ਉੱਨੀ ਸੌ ਛਿਆਨਵੇਂ ਛਿਆਨਵੇਂ ਚ ਆਊਟ ਆਫ ਕੰਟਰੀ ਜਾਂਦੇ ਆ। ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਸੋਲਾਂ ਤੱਕ ਪੈਸਾ ਕਮਾਉਂਦੇ ਆ ਔਰ ਪੈਸੇ ਦਾ ਮੇਜਰ ਹਿੱਸਾ ਜਿਹੜਾ ਕਮਾਇਆ ਪੈਸਾ ਉਹ ਇੰਡੀਆ ਭੇਜਦੇ ਆ ਤਾਂ ਕਿ ਇੰਡੀਆ ਦਾ ਪਰਿਵਾਰ ਪਲੱਸ ਉਹਨਾਂ ਦੀ ਆਪਣੀ ਇਨਵੈਸਟਮੈਂਟ ਵੀ ਇੱਥੇ ਹੋ ਸਕੇ ਕਿ ਬੱਚਿਆਂ ਦੇ ਕੰਮ ਆ ਜੇ, ਗਰੋਥ ਮਿਲ ਜੇ। ਔਰ ਪੰਦਰਾਂ ਚੌਦਾਂ ਚੌਦਾਂ ਪੰਦਰਾਂ ਸੋਲਾਂ ਦੇ ਦੌਰਾਨ ਜਦੋਂ ਆਉਂਦੇ ਆ ਤੇ ਪਰਿਵਾਰ ਨਾਲ ਗੱਲਾਂ ਹੁੰਦੀਆਂ ਤੇ ਪਰਿਵਾਰ ਉਹਨਾਂ ਨੂੰ ਪਿਆਰ ਨਾਲ, ਧੋਖੇ ਨਾਲ ਜਾਂ ਜਿੱਦਾਂ ਵੀ ਉਹਨਾਂ ਕੋਲੋਂ ਕੁਝ ਖਾਲੀ ਪੇਪਰ, ਕੁਝ ਦੂਜੇ ਪੇਪਰ ਸਾਈਨ ਕਰਾ ਲੈਂਦਾ ਕਿ ਜੇ ਪ੍ਰਾਪਰਟੀਆਂ ਆਪਾਂ ਜਿਹੜੀਆਂ ਹੁਣ ਦੂਰ ਦੂਰ ਪਈਆਂ ਇਕੱਠੀਆਂ ਕਰਕੇ ਇੱਕ ਜਗ੍ਹਾ ਕਰਨੀ ਹੈ ਤੇ ਆਪਾਂ ਉਹਦੇ ਹਿਸਾਬ ਨਾਲ ਮਤਲਬ ਵੇਚਣਾ ਜਾਂ ਕੁਝ ਵੀ ਕਰਨਾ ਤੇ ਅਟਾਰਨੀਆਂ ਬਣਾ ਲਈਏ। ਸੋ ਅਟਾਰਨੀਆਂ ਬਣ ਜਾਂਦੀਆਂ। ਵੀਹ ਇੱਕੀ ਚ ਕੋਵਿਡ ਆ ਜਾਂਦਾ। ਕੋਵਿਡ ਤੋਂ ਬਾਅਦ ਪਰੇਸ਼ਾਨੀਆਂ ਵੱਧ ਜਾਂਦੀਆਂ ਕਿਉਂਕਿ ਬਿਜ਼ਨਸ 'ਚ ਉੱਥੇ ਘਾਟਾ ਪੈਂਦਾ, ਕੁਝ ਵੀ ਹੁੰਦਾ। ਤੇ ਉਹ ਗੋਲਡੀ ਜੀ ਕਹਿੰਦੇ ਆ ਕਿ ਆਪਾਂ ਕੋਈ ਨਾ ਕੋਈ ਪ੍ਰਾਪਰਟੀ ਵੇਚ ਕੇ ਤੇ ਘੱਟੋ ਘੱਟ ਆਪਣੇ ਆਪ ਨੂੰ ਸੌਖਾ ਕਰ ਲਈਏ ਤਾਂ ਕਿ ਆਪਣਾ ਰੋਜੀ ਰੋਟੀ 'ਚ ਫਰਕ ਨਾ ਪਵੇ। ਜਿਹੜਾ ਇੱਥੇ ਵਾਲਾ ਪਰਿਵਾਰ ਹੈ ਉਹ ਇਸ ਗੱਲ ਤੋਂ ਮੁੱਕਰਨਾ ਸ਼ੁਰੂ ਹੋ ਜਾਂਦਾ ਹੈ। ਔਰ ਹੋਰ ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ ਕਿ ਦੋ ਹਜ਼ਾਰ ਬਾਈ 'ਚ ਗੋਲਡੀ ਭਾਜੀ ਆਪ ਆਉਂਦੇ ਨੇ। ਆਉਣ ਤੋਂ ਬਾਅਦ ਕੋਸ਼ਿਸ਼ ਕਰਦੇ ਕਿ ਪਰਿਵਾਰ ਨਾਲ ਮਿਲੀਏ। ਪਰਿਵਾਰ ਉਹਨਾਂ ਨੂੰ ਜਿਹੜਾ ਆਪਣੀ ਕਮਾਈ ਤੋਂ ਬਣਿਆ ਘਰ ਉਹਦੇ 'ਚ ਵੀ ਨਹੀਂ ਵੜਨ ਦਿੰਦਾ ਤੇ ਉਹਨਾਂ ਨੂੰ ਬਾਹਰੋਂ ਬਾਹਰ ਬਾਹਰ ਕੱਢ ਦਿੰਦਾ ਔਰ ਗੱਲਬਾਤ ਵੀ ਕੋਈ ਨਹੀਂ ਕਰਦਾ। ਉਹ ਪਰੇਸ਼ਾਨੀ ਹੋਰ ਵਧਣੀ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਪੰਦਰਾਂ ਸੋਲਾਂ 'ਚ ਜਦੋਂ ਪੇਪਰ ਸਾਈਨ ਹੁੰਦੇ ਉਸ ਤੋਂ ਬਾਅਦ ਹੀ ਰਵੱਈਆ ਬਦਲ ਗਿਆ ਸੀ ਜਿਹੜੇ ਦੋਸ਼ੀ ਧਿਰ ਨੇ ਇਹਦੇ 'ਚ, ਔਰ ਬਦਲਦੇ ਬਦਲਦੇ ਉੱਥੇ ਪਹੁੰਚ ਗਏ। ਔਰ ਜਦੋਂ ਦੋ ਹਜ਼ਾਰ ਬਾਈ 'ਚ ਉਹਨਾਂ ਨੂੰ ਘਰ ਨਹੀਂ ਵੜਨ ਦਿੱਤਾ ਗਿਆ, ਫਿਰ ਉਹਨਾਂ ਦੀਆਂ ਉਹ ਪ੍ਰਾਪਰਟੀਆਂ ਜ਼ਬਤ ਕਰ ਲਈਆਂ ਗਈਆਂ। ਉਹਨਾਂ ਦੀ ਬੇਟੀ ਨੂੰ ਲੋੜ ਸੀ ਆਪਣੇ ਅੱਗੋਂ ਕਰੀਅਰ 'ਚ, ਉਹ ਨਹੀਂ ਮਿਲਦਾ। ਰਿਸ਼ਤੇਦਾਰ ਭੈਣ ਭਰਾਵਾਂ ਦੇ ਥਰੂ ਗੱਲਬਾਤ ਹੁੰਦੀ ਹੈ।
ਕਿੰਨੇ ਬੱਚੇ ਕਿੰਨੇ ਸੀ ਜੀ ਇਹਨਾਂ ਦੇ?
ਦੋ ਬੇਟੇ, ਦੋ ਬੱਚੇ ਨੇ ਜੀ, ਇੱਕ ਬੇਟੀ ਹੈ ਵੱਡੀ, ਇੱਕ ਬੇਟਾ ਛੋਟਾ ਜੀ, ਔਰ ਵਾਈਫ ਹੈ ਉਹਨਾਂ ਦੇ, ਜਿਹੜੇ ਪੈਰਿਸ 'ਚ ਹੀ ਰਹਿੰਦੇ ਨੇ। ਸਾਰੇ ਬੱਚੇ ਉੱਧਰ ਹੀ ਬੋਰਨ ਨੇ, ਉੱਧਰ ਦੇ ਹੀ ਸਿਟੀਜ਼ਨ ਨੇ। ਸੋ ਦੋ ਹਜ਼ਾਰ ਬਾਈ ਤੋਂ ਬਾਅਦ ਬਸ ਉਹ ਭੈਣ ਭਰਾ ਰਿਸ਼ਤੇਦਾਰ ਵਿੱਚ ਪਾਉਂਦੇ ਨੇ, ਕੁਛ ਨਹੀਂ ਹੁੰਦਾ। ਅਲਟੀਮੇਟਲੀ ਦੋ ਜੂਨ ਦੋ ਹਜ਼ਾਰ ਚੌਵੀ ਨੂੰ ਉਹ ਆਪਣੇ ਆਫਿਸ 'ਚ ਬਹਿੰਦੇ ਆ ਮਿਸਟਰ ਗੋਲਡੀ, ਤੇ ਬਹਿਣ ਤੋਂ ਪਹਿਲਾਂ ਇੱਕ ਕਾਲ ਲਾਉਂਦੇ ਆਪਣੀ ਮਦਰ ਨੂੰ, ਮਦਰ ਫੋਨ ਨਹੀਂ ਚੁੱਕਦੇ। ਫਿਰ ਉਸ ਤੋਂ ਬਾਅਦ ਉਹ ਵੀਡੀਓ ਬਣਾਉਣਾ ਸ਼ੁਰੂ ਕਰਦੇ ਆ।
ਵੀਡੀਓ ਬਣਾਉਣ ਤੋਂ ਬਾਅਦ ਬਸ ਉਹ ਗੱਲ ਕਰਦੇ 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 ਸਾਰਿਆਂ ਦਾ ਦੋਸ਼ੀਆਂ ਦਾ ਨਾਂ ਲੈਂਦੇ ਵਿੱਚ ਲੈ ਕੇ ਤੇ ਫਿਰ ਆਪਣੇ ਇਸ ਜਗ੍ਹਾ ਤੇ ਪਿਸਟਲ ਰੱਖਦੇ ਆ, ਆਪਣੇ ਕਿਸੇ ਦੋਸਤ ਦੀ ਲੈ ਕੇ ਆਏ ਹੁੰਦੇ ਆ ਚੋਰੀ ਛੁਪੇ, ਤੇ ਆਪਣੇ ਆਪ ਨੂੰ ਉੱਥੇ ਖਤਮ ਕਰ ਲੈਂਦੇ ਆ ਜੀ। ਔਰ ਇਹ ਸਾਰੇ ਮੁੱਦੇ ਵਿੱਚ ਪਰਿਵਾਰ ਨੂੰ ਨਹੀਂ ਪਤਾ ਲੱਗਦਾ ਕੀ ਹੋਇਆ, ਔਰ ਓਲੰਪੀਆਡ ਚੱਲ ਰਹੇ ਨੇ, ਇਸ ਕਰਕੇ ਉੱਥੇ ਰਿਸਟ੍ਰਿਕਸ਼ਨਾਂ ਜ਼ਿਆਦਾ ਸੀ, ਜਾ ਨਹੀਂ ਸਕੇ ਪਰਿਵਾਰ ਵਾਲੇ ਉਹ ਆਫਿਸ ਤੱਕ। ਪਰ ਇਹਨਾਂ ਨੂੰ ਜਦੋਂ ਪਤਾ ਲੱਗਦਾ ਫਿਰ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਕੋਈ ਵੀਡੀਓ ਫੁਟੇਜ ਬਣੀ ਹੈ ਜਾਂ ਕੁਝ ਹੋਇਆ। ਸੋ ਜੋ ਵੀ ਉੱਥੋਂ ਦੇ ਰਿਚੁਅਲ ਸੀ ਪੂਰੇ ਕਰਨ ਤੋਂ ਬਾਅਦ ਫਿਰ ਉਹ ਥਰੂ ਐਡਵੋਕੇਟ ਇਹਨਾਂ ਨੇ ਜਦੋਂ ਮੋਬਾਈਲ ਲਿਆ ਤੇ ਪਤਾ ਲੱਗਾ ਕਿ ਇਹਦੇ ਵਿੱਚ ਵੀਡੀਓ ਹੈਗੀ ਹੈ। ਵੀਡੀਓ ਤੋਂ ਨਾਮ ਸਾਹਮਣੇ ਆਏ ਕਿ ਕਿਹਨਾਂ ਦੇ ਦੁੱਖੋਂ ਉਹਨਾਂ ਨੇ ਆਪਣੇ ਆਪ ਨੂੰ ਖਤਮ ਕੀਤਾ, ਤੇ ਉਹਦੀ ਫਿਰ ਅਸੀਂ ਪੁਲਿਸ ਕੰਪਲੇਂਟ ਪਾਈ ਹੈ। ਦੋਸ਼ੀ ਪਾਰਟੀ
ਵੀਡੀਓ ਵਿੱਚ ਕਿਹਨਾਂ ਕਿਹਨਾਂ ਦੇ ਨਾਮ ਸਰ ਲਏ ਗਏ ਹੈ?
ਬਾਪ ਦਾ ਹੈ ਜੀ, ਮਾਂ ਦਾ ਹੈ, ਭਰਾ ਦਾ ਹੈ, ਭਾਬੀ ਦਾ ਹੈ, ਭੈਣਾਂ ਦਾ ਨਾਮ ਹੈ ਤੇ ਹੋਰ ਵੀ ਕੁਝ ਬੰਦਿਆਂ ਦਾ ਨਾਮ ਹੈ। ਸਮਾਂ ਆਉਣ 'ਤੇ ਡਿਸਕਲੋਜ਼ ਕਰਾਂਗੇ। ਔਰ ਜ਼ਿਆਦਾ ਪਰੇਸ਼ਾਨੀ ਵਾਲੀ ਗੱਲ ਇਹ ਹੈ ਕਿ ਜਿਹੜੀ ਲੋਕਲ ਪਾਰਟੀ ਹੈ ਉਹ ਥੋੜ੍ਹੀ ਪੋਲੀਟੀਕਲੀ ਕਨੈਕਟਡ ਹੋਣ ਕਰਕੇ ਇਸ ਮੁੱਦੇ ਨੂੰ ਅੱਗੇ ਵਧਣ ਨਹੀਂ ਦੇਣਾ ਚਾਹੁੰਦੀ। ਕੁਝ ਪ੍ਰੈਸ ਰਿਪੋਰਟਾਂ ਨੂੰ ਉਹਨਾਂ ਦੇ ਫੋਨ ਵੀ ਜਾ ਚੁੱਕੇ ਨੇ ਕਿ ਤੁਸੀਂ ਸਾਡੀ ਬਾਈਟ ਲੈ ਲਓ। ਜਦੋਂ ਅਸੀਂ ਫੋਨ ਕਰਕੇ ਬਾਈਟ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਫੋਨ ਸਵਿਚ ਆਫ ਮਿਲਦੇ ਨੇ। ਸੋ ਥੋੜ੍ਹੀ ਸ਼ਰਾਰਤਾਂ ਲੰਬੇ ਲੈਵਲ 'ਤੇ ਚੱਲ ਰਹੀਆਂ ਔਰ ਕਈ ਤਰੀਕੇ ਦੀ ਪ੍ਰੈਸ਼ਰ ਦਬਾਅ ਵੀ ਆ ਰਿਹਾ, ਫੈਮਿਲੀ ਨੂੰ ਥ੍ਰੈਟ ਵੀ ਹੈ। ਔਰ ਕੰਪਲੇਂਟ ਦਿੱਤੀ ਹੈ ਜੀ ਪੁਲਿਸ ਨੂੰ ਉਹ ਮੈਨੇਜ ਕਰਨ ਦੀ।
ਪਰਿਵਾਰ ਦੇ ਵੱਲੋਂ ਕਦੋਂ ਕੰਪਲੇਂਟ ਦਿੱਤੀ ਗਈ ਹੈ?
ਵੀਹ ਅਗਸਤ ਵਾਲੇ ਦਿਨ ਅਸੀਂ ਕੰਪਲੇਂਟ ਦਿੱਤੀ ਹੈ, ਜਦੋਂ ਸਾਡੇ ਕੋਲ ਸਾਰੇ ਪ੍ਰੂਫ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆ ਗਈਆਂ। ਅੱਜ ਅਠਾਈ ਅਗਸਤ ਤੱਕ ਹਲੇ ਨੰਬਰ ਲੱਗਾ ਔਰ ਦੋਸ਼ੀ ਪਾਰਟੀ ਜਿਹੜੀ ਹੈ ਉਹ ਕਾਫੀ ਪੋਲੀਟੀਕਲੀ ਕਨੈਕਟਡ ਜਾਂ ਸਟਰੋਂਗ ਹੋਣ ਕਰਕੇ ਨਿਆਂ ਥੋੜ੍ਹਾ ਲੇਟ ਮਿਲੂਗਾ, ਟਾਈਮ ਲੱਗੇਗਾ, ਮਿਲ ਜਾਏਗਾ ਜੀ।
ਹੁਣ ਤੱਕ ਦੀ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਲੱਗਦਾ ਕਿ ਇਸ ਦੇ ਵਿੱਚ ਜ- ਜਲਦੀ ਸੁਣਵਾਈ ਹੋ ਜਾਏਗੀ, ਕਾਰਵਾਈ ਹੋਏਗੀ, ਜਾਂ ਫਿਰ ਇਹ ਵੀ ਮਾਮਲਾ ਡਿਲੇ, ਕਿਉਂਕਿ ਤੁਹਾਡਾ ਤਾਂ ਰੂਟੀਨ ਦਾ ਕੰਮ ਹੈ, ਤੁਹਾਨੂੰ ਤਾਂ ਤੁਸੀਂ ਤਾਂ ਜੱਜਮੈਂਟ ਕਰ ਹੀ ਲੈਂਦੇ ਹੋਵੋਗੇ।
ਜੇ ਮੀਡੀਆ ਨੇ ਆਪਣੀ ਇਮਾਨਦਾਰੀ ਨਾਲ ਪੂਰਾ ਸਾਥ ਦਿੱਤਾ, ਸੱਚ ਨੂੰ ਸੱਚ, ਝੂਠ ਨੂੰ ਝੂਠ ਕਿਹਾ ਔਰ ਪ੍ਰੋਪਰ ਤਰੀਕੇ ਨਾਲ ਕਵਰੇਜ ਕੀਤੀ, ਤੇ ਡੈਫੀਨੇਟਲੀ ਸੱਚਾਈ ਬਹੁਤ ਜਲਦੀ ਸਾਹਮਣੇ ਆਊਗੀ ਔਰ ਬਹੁਤ ਜਲਦੀ ਇਹ 'ਚ ਨਿਆਂ ਮਿਲੂਗਾ। ਔਰ ਜੇ ਕੁਛ ਹੋਰ ਹੁੰਦਾ ਤੇ ਰੱਬ ਹੀ ਆਖਿਆ ਜੀ, ਪਰ ਆਪਣੀ ਕਾਨੂੰਨੀ ਲੜਾਈ ਜਾਰੀ ਰਹੇਗੀ, ਦੇਰ ਲੱਗੇਗੀ, ਮੰਨ ਲਓ ਅੰਧੇਰ ਨਹੀਂ ਹੋਣ ਦਿੰਦੇ, ਟਾਈਮ ਲੱਗੇਗਾ।
ਪ੍ਰਾਪਰਟੀ ਕਿੰਨੇ ਕੁ ਦੀ ਹੈ ਜਿਹੜੀ ਪ੍ਰਾਪਰਟੀ ਉਹਨਾਂ ਦੇ ਪਰਿਵਾਰ ਦੇ ਵੱਲੋਂ ਹੜਪ ਲਈ ਗਈ ਹੈ?
ਮੌਜੂਦਾ ਵੈਲਿਊ ਕਹਿ ਸਕਦੇ ਹੋ ਚਾਲੀ ਪੰਜਾਹ ਕਰੋੜ ਤੱਕ ਪਹੁੰਚ ਚੁੱਕੀ ਹੋਏਗੀ। ਇੰਨੇ ਸਾਲਾਂ ਤੋਂ ਖਰੀਦਦੇ ਪ੍ਰਾਪਰਟੀਆਂ ਦੇ ਰੇਟ ਵੱਧਦੇ ਨੇ, ਬਟ ਹਲੇ ਪੂਰੇ ਆંકੜੇ ਲਾਣੇ ਬਾਕੀ ਹੈ। ਪ੍ਰਾਪਰਟੀ ਦੇ ਪੇਪਰਸ ਫਰਦਾਂ ਫੁਰਦਾਂ ਹੈਗੀਆਂ ਸਾਡੇ ਕੋਲ, ਉਹ ਵੈਲਿਊਏਸ਼ਨ ਉਹ ਜਦੋਂ ਦੇਖੋ ਮੁੱਦਾ ਪ੍ਰਾਪਰਟੀ ਦੀ ਵੈਲਿਊ ਦਾ ਨਹੀਂ ਹੈ ਔਰ ਲਾਅ 'ਚ ਇਹ ਡੈਫੀਨੇਸ਼ਨ ਨਹੀਂ ਹੈ ਵੀ ਜੇ ਦਸ ਹਜ਼ਾਰ ਦੀ ਚੋਰੀ ਹੈ ਤੇ ਚੋਰੀ ਹੈ ਤੇ ਇੱਕ ਰੁਪਏ ਦੀ ਚੋਰੀ ਚੋਰੀ ਨਹੀਂ। ਆਹ ਮੇਰਾ ਫੋਨ ਹੈ, ਇਹਨੂੰ ਤੁਸੀਂ ਚੁੱਕ ਕੇ ਡਿਸਪਲੇਸ ਕਰਕੇ ਉਰੇ ਰੱਖ ਦਿਓ, ਤੁਹਾਡੀ ਨੀਤ 'ਚ ਬਦਨੀਤੀ ਸਾਬਤ ਕਰਨੀ ਹੈ, ਮੈਨਜ਼ਰੀਆ ਜਿਹਨੂੰ ਆਪਾਂ ਕਹਿੰਦੇ ਗਿਲਟੀ ਮਾਈਂਡ। ਦੂਜਾ, ਇਹ ਆਈਟਮ ਦੀ ਡਿਸਪਲੇਸਮੈਂਟ ਵੀ ਇਹਨੇ ਇਹਨੂੰ ਡਿਸਪਲੇਸ ਕਰਤਾ, ਮੇਰੀ ਪਹੁੰਚ ਤੋਂ ਦੂਰ ਕਰਤਾ ਤੇ ਠੱਗੀ ਵੱਜੇਗੀ। ਸੋ ਚੋਰੀ ਦੀ, ਬੇਈਮਾਨੀ ਦੀ, ਠੱਗੀ ਦੀ, ਬ੍ਰੀਚ ਆਫ ਟਰਸਟ the definition ਇਹੋ ਹੀ ਹੈ। ਔਰ ਜਦੋਂ ਸੁਸਾਈਡ ਕਮਿਟ ਕਰਦੇ ਨੇ, ਉਹਦੇ 'ਚ ਅਬੈਟਮੈਂਟ ਹੈ, ਉਹਦੇ 'ਚ ਕਈ ਸਾਲਾਂ ਦਾ ਪਿਛਲਾ ਰਿਕਾਰਡ ਹੈ ਔਰ ਨਾਮ ਲੈਂਦੇ ਆ, ਸਫੀਸ਼ੀਐਂਟ ਹੈ suicide note, F I R ਦਰਜ ਹੋਏਗੀ, ਟਾਈਮ ਲੱਗੇਗਾ।
ਪਰਿਵਾਰ ਵੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਮ, ਤੁਹਾਡੀ ਮੈਰਿਜ ਲਵ ਮੈਰਿਜ ਸੀਗੀ ਜਾਂ ਫਿਰ ਅਰੇਂਜ ਮੈਰਿਜ ਸੀਗੀ? ਕਦੋਂ ਤੁਹਾਡੀ ਮੈਰਿਜ?
ਅਰੇਂਜ ਮੈਰਿਜ ਸੀਗੀ, ਅਰੇਂਜ ਮੈਰਿਜ ਸੀਗੀ।
ਤੁਹਾਨੂੰ ਪਹਿਲਾਂ ਕਦੇ ਸ਼ੱਕ ਨਹੀਂ ਹੋਇਆ ਪਰਿਵਾਰ, ਸਹੁਰਾ ਪਰਿਵਾਰ ਦੇ ਉੱਤੇ ਵੀ ਤੁਸੀਂ ਆਪਦੇ ਪੈਸੇ ਜੋ ਉੱਧਰੋਂ ਬਾਹਰੋਂ ਕਮਾਉਂਦੇ ਹੋ, ਇੱਥੇ ਪੰਜਾਬ ਭੇਜ ਰਹੇ ਹੋ, ਤੇ ਤੁਹਾਡੇ ਪੈਸਿਆਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਜਾਂ ਫਿਰ ਤੁਹਾਡੇ ਨਾਂ ਤੇ ਪ੍ਰੋਪਰਟੀਆਂ ਨਹੀਂ ਲਈਆਂ ਗਈਆਂ ਜਿਵੇਂ ਆਪਦੇ ਨਾਂ ਤੇ ਲਈਆਂ ਗਈਆਂ?
ਨਹੀਂ, ਕਦੇ ਵੀ ਇਹੋ ਜਿਹਾ ਨਹੀਂ ਲੱਗਿਆ। ਦੋ ਹਜ਼ਾਰ ਪੰਦਰਾਂ ਤੱਕ ਤਾਂ ਬਿਲਕੁਲ ਕਲੀਅਰ ਸੀਗਾ। ਮੈਂ ਬਹੁਤ ਅੱਛੀ ਨੂੰਹ ਸੀਗੀ ਉਸ ਪਰਿਵਾਰ ਦੀ, ਵੱਡੀ ਨੂੰਹ ਸੀਗੀ। ਪਰ ਸਭ ਕੁਝ ਚੇਂਜਸ ਜਦੋਂ ਇਹਨਾਂ ਨੇ ਪਾਵਰ ਆਫ ਅਟਰਨੀ ਜੋ ਵੀ ਇਹਨਾਂ ਨੇ ਪੇਪਰ ਸਾਈਨ ਕਰਾਇਆ, ਉਸ ਤੋਂ ਬਾਅਦ ਹੀ ਆਇਆ। ਉਹ ਤੋਂ ਪਹਿਲਾਂ ਮੈਨੂੰ ਕਦੇ ਨਹੀਂ ਇੰਜ ਲੱਗਿਆ। ਬਹੁਤ ਮਤਲਬ ਕੌਨਫੀਡੈਂਸ 'ਚ ਲਾ ਲਓ ਸਾਨੂੰ ਲਿੱਤਾ ਹੋਇਆ ਸੀਗਾ। ਇਹੋ ਜਿਹਾ ਕੋਈ
ਡਿਸਪਿਊਟ ਕਿੰਨੀ ਦੇਰ ਤੋਂ ਚੱਲ ਰਿਹਾ ਸੀਗਾ?
ਡਿਸਪਿਊਟ ਸਾਡਾ ਤੁਸੀਂ ਇਹ ਦੇਖ ਲਓ, ਦੋ ਹਜ਼ਾਰ ਸਤਾਰਾਂ ਦੇ ਜਦੋਂ ਇਹਨਾਂ ਨੇ ਪਾਵਰ ਆਫ ਅਟਰਨੀ ਦੇਤੀ, ਉਸ ਤੋਂ ਬਾਅਦ ਇਹ ਕੁਐਸਚਨ ਕਰੀ ਗਏ ਵੀ ਕੀ ਬਣਿਆ, ਤੁਸੀਂ ਕੁਛ ਕੀਤਾ। ਉਸ ਤੋਂ ਬਾਅਦ ਜਿਵੇਂ ਕੋਵਿਡ ਵਗੈਰਾ ਆ ਗਿਆ ਤਾਂ ਉਹ ਤਾਂ ਸਾਰਾ ਹੀ ਚਲੋ ਆਪਾਂ ਨੂੰ ਪਤਾ ਹੀ ਹੈ ਹਾਲਾਤ। ਉਹ ਤੋਂ ਬਾਅਦ ਵੀ ਇਹਨਾਂ ਨੇ ਕੋਵਿਡ ਚਲਾ ਗਿਆ, ਉਸ ਤੋਂ ਬਾਅਦ ਵੀ ਕੋਈ ਜਵਾਬ ਨਹੀਂ ਦਿੱਤਾ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਇਹ ਆਪ ਆਏ ਨੇ, ਚਲੋ ਫੈਮਿਲੀ ਮੈਟਰ ਹੈ, ਬਹਿ ਕੇ ਮੈਂ ਉਹਨਾਂ ਨਾਲ ਗੱਲਬਾਤ ਕਰਦਾ। ਉਦੋਂ ਵੀ ਉਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਪਾਇਆ। ਦੋ ਹਜ਼ਾਰ ਬਾਈ ਵਨ ਕਾਫੀ ਉਹਨਾਂ ਦੀ ਬੇਇੱਜ਼ਤੀ ਬੂਜ਼ਤੀ ਕਰਕੇ ਇੱਥੋਂ ਕੱਢਿਆ ਸਾਰਾ, ਉਹਨਾਂ ਨੇ ਵੀਡੀਓ 'ਚ ਦੱਸਿਆ। ਤੇ ਉਹ ਤੋਂ ਬਾਅਦ ਅਸੀਂ ਫੇਰ ਵੱਡਿਆਂ ਨੂੰ ਵਿੱਚ ਪਾਇਆ ਵੀ ਇਹ ਉਹ ਇੰਜ ਕਰਦੇ ਪਏ ਨੇ ਤੇ ਇਸ ਚੀਜ਼ ਦਾ ਕੋਈ ਹੱਲ ਲੱਭੋ। ਉਹਨਾਂ ਨੇ ਸਾਰਿਆਂ ਨੇ ਆਪਣੇ ਵੱਲੋਂ ਗੱਲ ਕੀਤੀ ਹੈ, ਗੱਲ ਹੀ ਕਰ ਸਕਦੇ ਨੇ, ਪਰ ਉਹਨਾਂ ਨੇ ਕੋਈ ਰਾਹ ਪੱਲਾ ਨਹੀਂ ਫੜਾਇਆ ਸਾਨੂੰ।
ਤੁਹਾਡੇ ਹਸਬੰਡ ਨੇ ਸੁਸਾਈਡ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ?
ਪਰੇਸ਼ਾਨ ਸੀ, ਬਹੁਤ ਪਰੇਸ਼ਾਨ ਸੀਗੇ। ਉਹ ਸਾਰਿਆਂ ਨੂੰ ਉੱਥੇ ਪਤਾ ਕਿ ਪਰੇਸ਼ਾਨ ਸੀਗੇ। ਸਾਰਿਆਂ ਨੇ ਹੀ ਪੁੱਛਿਆ, ਸਾਰੇ ਹੀ ਪੁੱਛਦੇ ਰਹਿੰਦੇ ਸੀ ਕੀ ਗੱਲ ਹੈ। ਬਸ ਸਾਰਿਆਂ ਨਾਲ ਇਹੀ ਗੱਲ ਕਰਦੇ ਸੀ, ਯਾਰ ਮੈਂ ਇੰਡੀਆ ਇੰਨਾ ਪੈਸਾ ਭੇਜ ਚੁੱਕਿਆ, ਮੈਂ ਸਿਰਫ ਇੱਕੋ ਸਵਾਲ ਪੁੱਛਦਾ ਵੀ ਮੈਂ ਉਹਨਾਂ ਦਾ ਮਾੜਾ ਕੀ ਕਰਤਾ, ਅੱਜ ਮੈਨੂੰ ਕੋਈ ਬੁਲਾਉਂਦਾ ਵੀ ਨਹੀਂ ਉੱਥੇ। ਇਹ ਉਹਨਾਂ ਦੇ ਪਰ
ਕਾਰਨ ਕੀ ਸਮਝਦੇ ਹੋ, ਇੱਕ ਲਾਲਚ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਵੀ ਕਾਰਨ ਹੈ?
ਮੈਂ ਤਾਂ ਲਾਲਚ ਹੀ ਕਹੂੰਗੀ ਵੀ ਪੈਸਾ ਇੰਨੀ ਵੱਡੀ ਚੀਜ਼ ਹੋ ਗਈ ਹੈ ਵੀ ਨਹੀਂ ਉਹਨਾਂ ਨੂੰ।
ਹੂੰ ਤੁਸੀਂ ਕਦੀ ਸੋਚਿਆ ਸੀ ਵੀ ਮੇਰਾ ਸਹੁਰਾ ਪਰਿਵਾਰ ਸਾਡੇ ਨਾਲ ਇਹ ਜੀ?
ਨਹੀਂ, ਮੈਂ ਕਦੇ ਵੀ ਨਹੀਂ ਸੋਚਿਆ ਸੀਗਾ, ਕਦੇ ਵੀ ਨਹੀਂ।
ਪਰ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਸ਼ੱਕ,
ਦੋ ਹਜ਼ਾਰ ਪੰਦਰਾਂ ਤੋਂ ਬਾਅਦ ਇਹ ਸਾਰਾ ਕੁਝ ਮਤਲਬ ਚੇਂਜ ਹੋ ਗਿਆ ਇੱਕੋ ਦਮ, ਡਿਗਾਸਟਰ ਜਿਹਨੂੰ ਚੇਂਜ ਕਹਿੰਦੇ ਨੇ ਉਹਨਾਂ ਦਾ ਸੀਗਾ ਸਾਡਾ।
ਪਰ ਸਹੁਰਾ ਪਰਿਵਾਰ ਤੁਹਾਡੇ ਤੇ ਵੀ ਇਲਜ਼ਾਮ ਲਾਉਂਦੇ ਰਹੇ ਆ ਵੀ ਤੁਸੀਂ ਪੈਸੇ ਖਾ ਗਏ ਜਾਂ ਤੁਸੀਂ ਇਹ ਪੈਸੇ ਇੱਧਰ ਉੱਧਰ ਕਰ ਦਿੱਤੇ।
ਵੀਡੀਓ ਬੋਲਦੀ ਹੈ ਜੀ।
ਮੈਂ ਉਹਦੇ ਬਾਰੇ ਹੁਣ ਕੀ ਕਹਿ ਸਕਦੀ ਹਾਂ। ਵਾਈਫ ਪੈਸੇ ਖਾ ਕੇ ਕਿੱਧਰ ਜਾਊਗੀ? ਆਪਣਾ ਘਰ ਹੀ ਬਣਾਊਗੀ। ਮੈਂ ਪੈਸੇ ਖਾਦੇ ਨੇ, ਚਲੋ ਕੋਈ ਜਨਾਨੀ ਕੀ ਲੈ ਲੂਗੀ, ਕੋਈ ਪਲਾਟ ਲੈ ਲੂਗੀ, ਕੋਈ ਐਕਸਟਰਾ ਘਰ ਬਣਾ ਲੂਗੀ, ਪ੍ਰੂਫ ਕਰ ਦੇਣ।
ਹੂੰ ਸਾਰੀਆਂ ਪ੍ਰਾਪਰਟੀਆਂ ਇੱਥੇ ਇਹਨਾਂ ਦੇ ਨਾਮ ਤੇ ਹੀ ਨੇ।
ਮੇਰਾ ਕੋਈ ਨਹੀਂ। ਹਾਂਜੀ, ਫਾਦਰ
ਟੋਟਲ ਕਿੰਨੇ ਬੰਦੇ ਨੇ ਪਰਿਵਾਰ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਇਹ ਸਾਰਾ?
ਕੀ ਘਟਨਾਕ੍ਰਮ ਕੀਤਾ ਗਿਆ?
ਇਹਨਾਂ ਦੇ ਫਾਦਰ ਨੇ ਮੇਨ, ਕਿਉਂਕਿ ਉਹਨਾਂ ਨੂੰ ਮੇਨ ਪੈਸਾ ਆਉਂਦਾ ਰਿਹਾ, ਠੀਕ ਹੈ, ਉਹੀ ਸਾਰਾ ਮਤਲਬ ਜੀ। ਈਵਨ ਜਦੋਂ ਮੈਂ ਵੀ ਬਾਹਰੋਂ ਆਉਂਦੀ ਸੀ, ਮੈਨੂੰ ਬਿਠਾ ਕੇ ਉਹਨਾਂ ਨੇ ਇਹੀ ਕਹਿਣਾ, ਬੇਟਾ ਇੱਥੇ ਇੱਥੇ ਆਪਣੇ ਜਾਂ ਜੜ੍ਹਾਂ ਬਣਾਓ, ਬੱਚਿਆਂ ਨੂੰ ਇਹ ਦਿਖਾਣਾ ਆਪਾਂ ਇੰਡੀਆ ਤੋਂ ਆ, ਇੱਥੇ ਮੇਨ ਪ੍ਰਾਪਰਟੀਆਂ ਇੱਥੇ ਲਓ, ਇੱਥੇ ਗਰੋਥ ਚੰਗੀ ਹੈ। ਉਹਨਾਂ ਦੀ ਇਹ ਡਿਸਕਸ਼ਨ ਹੁੰਦੀ ਸੀ ਮੇਰੇ ਨਾਲ।
ਪਰ ਕਦੀ ਇਹ ਨਹੀਂ ਸੋਚਿਆ ਸੀ ਵੀ ਆਪਦਾ ਪਰਿਵਾਰ ਹੀ ਐਡਾ ਵੱਡਾ ਧੋਖਾ ਕਰ ਜੂਗਾ?
ਨਹੀਂ।
ਸੋ ਬਿਲਕੁਲ ਇਹ ਉਹਨਾਂ ਦੇ ਧਰਮ ਪਤਨੀ ਸੀਗੇ ਜਿਨ੍ਹਾਂ ਨੇ ਦੱਸਿਆ ਕਿ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਭਰੋਸੇ ਦੇ ਵਿੱਚ ਲੈ ਕੇ ਖੁਦ ਹੀ ਪਰਿਵਾਰ ਦੇ ਵੱਲੋਂ ਠੱਗੀ ਦਾ ਜਿਹੜਾ ਕਿ ਸਾਰਾ ਮਾਮਲਾ ਸਾਹਮਣੇ ਆਇਆ। ਤਾਂ ਹੁਣ ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।